ਪਿਤਾ ਪੁਰਖੀ ਜ਼ਮੀਨ ਨੂੰ ਲੈ ਕੇ ਪਿੰਡ ਵਣੀਕੇ ਵਿਖੇ ਬੀਡੀਪੀਓ ਤੇ ਨਾਜਾਇਜ਼ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਗਾਉਂਦਿਆਂ ਹੋਇਆਂ ਇਸੇ ਸੰਬੰਧੀ ਚੇਅਰਮੈਨ ਹਰਭੇਜ ਸਿੰਘ ਵਣੀਕੇ ਨੇ ਦੋਸ਼ ਲਗਾਉਂਦਿਆਂ ਦੱਸਿਆ ਕਿ ਉਹਨਾਂ ਦੀ ਪਤਨੀ ਪਿੰਡ ਦੀ ਸਰਪੰਚ ਹੈ ਅਤੇ ਬੀਡੀਪੀਓ ਚੁਗਾਵਾਂ ਗੁਰਮੀਤ ਸਿੰਘ ਚਾਹਲ, ਇਸ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ। ਗ੍ਰਾਂਟਾਂ ਵਿੱਚ ਹੇਰਾਫੇਰੀ ਸ਼ਿਕਾਇਤ ਕਰਨ ਤੇ ਉਕਤ ਬੀਡੀਪੀਓ ਤੇ ਕਾਰਵਾਈ ਵੀ ਹੋਈ ਸੀ। ਇਸੇ ਰੰਜਿਸ਼ ਨੂੰ ਲੈ ਕੇ ਬੀਡੀਪੀਓ ਉਹਨਾਂ ਨੂੰ ਨਾਜਾਇਜ਼ ਚਿੱਠੀਆਂ ਕੱਢ ਕੇ ਤੰਗ ਪਰੇਸ਼ਾਨ ਕਰ ਰਿਹਾ ਹੈ ਅਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਵੀ ਦਬਾਅ ਬਣਾ ਰਿਹਾ ਹੈ। ਹੁਣ ਬੀਡੀਪੀਓ ਵੱਲੋਂ ਉਹਨਾਂ ਦੀ ਜੋ ਕਰੀਬ 6 ਏਕੜ ਜ਼ਮੀਨ ਉਹਨਾਂ ਦੀ ਪਿਤਾ ਪੁਰਖੀ ਹੈ, ਉਸ ਨੂੰ ਵਿੱਚ ਨਾਜਾਇਜ਼ ਚਿੱਠੀਆਂ ਕੱਢ ਕੇ ਦਖਲ ਲੈਣ ਲਈ ਬਲਾਕ ਤੇ ਮਾਲ ਮਹਿਕਮੇ ਦੇ ਅਧਿਕਾਰੀਆਂ ਨੂੰ ਭੇਜਿਆ। ਉਹਨਾਂ ਵੱਲੋਂ ਉਕਤ ਜ਼ਮੀਨ ਦਾ ਮਾਨਯੋਗ ਅਦਾਲਤ ਵੱਲੋਂ ਸਟੇਅ ਦਿਖਾਉਣ ਤੇ ਸਾਰਾ ਮਹਿਕਮਾ ਵਾਪਸ ਚਲਾ ਗਿਆ। ਉਹਨਾਂ ਆਖਿਆ ਕਿ ਉਕਤ ਜ਼ਮੀਨ ਦਾ ਪੁਰਾਣਾ ਕੇਸ ਕੱਢ ਕੇ ਬੀਡੀਪੀਓ ਨਾਜਾਇਜ਼ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ। ਉਹਨਾਂ ਇਸੇ ਸੰਬੰਧੀ ਚੋਣ ਕਮਿਸ਼ਨ ਕੋਲ ਮੰਗ ਕੀਤੀ ਕਿ ਉਹਨਾਂ ਨੂੰ ਨਾਜਾਇਜ਼ ਤੰਗ ਪਰੇਸ਼ਾਨ ਕਰਨ ਵਾਲੇ ਉਕਤ ਬੀਡੀਪੀਓ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜੇਕਰ ਫਿਰ ਵੀ ਕਾਰਵਾਈ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ। ਇਸੇ ਸੰਬੰਧੀ ਬੀਡੀਪੀਓ ਗੁਰਮੀਤ ਸਿੰਘ ਚਾਹਲ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਨਕਾਰਿਆ। ਉਹਨਾਂ ਨੇ ਆਖਿਆ ਕਿ ਉਹ ਅਦਾਲਤ ਦੇ ਹੁਕਮਾਂ ਤਹਿਤ ਉਕਤ ਜ਼ਮੀਨ ਦਾ ਦਖਲ ਲੈਣ ਲਈ ਬਲਾਕ ਮਾਲ ਮਹਿਕਮੇ ਦੇ ਅਧਿਕਾਰੀਆਂ ਨੂੰ ਭੇਜਿਆ ਸੀ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਕੀ ਆਖਿਆ ਅਧਿਕਾਰੀਆਂ ਨੇ ਅਤੇ ਹਰਭੇਜ ਸਿੰਘ ਨੇ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਅੱਜ ਦਾ ਕੀ ਮਸਲਾ ਹੈ ਜਿਹੜਾ ਇੱਥੇ
ਅੱਜ ਦਾ ਤਰੀਕਾ ਇਹ ਸੀ ਜੀ, ਮੈਨੂੰ ਇਹਨੇ ਬੜਾ ਦਬਾਅ ਬਣਾਇਆ ਸੀ, ਮੈਨੂੰ ਆਹ ਪਾਰਟੀ ਜੁਆਇਨ ਕਰ ਲਾ। ਜਿਹਦੇ ਉੱਤੇ ਮੈਂ, ਚੇਅਰਮੈਨ ਜੀ, ਤੁਹਾਡੇ ਨਾਲ ਪਿਛਲੀਆਂ ਗੱਲਾਂ ਭੁੱਲ ਜਾਂਦਾ, ਤੁਸੀਂ ਆਪ ਜੁਆਇਨ ਕਰ ਲਓ। ਮੈਂ ਇਹਨੂੰ ਕਿਹਾ, ਮੈਂ ਆਪ ਜੁਆਇਨ ਕਦੀ ਨਹੀਂ ਕਰ ਸਕਦਾ। ਮੈਂ ਮਾਨਯੋਗ ਸਰਕਾਰੀਆ ਸਾਹਿਬ ਦੇ ਮੈਂ ਕੰਮਾਂ ਤੋਂ ਖੁਸ਼ ਹਾਂ, ਉਹਨਾਂ ਨੇ ਬਹੁਤ ਹਲਕੇ ਦਾ ਵਿਕਾਸ ਕਰਦੇ ਆ, ਮੈਂ ਉਹਦੇ ਨਾਲ ਆ। ਮੈਂ ਐਵੇਂ ਕਿਸੇ ਬੰਦੇ ਦਾ ਨਾਲ ਨਹੀਂ ਤੁਰਦਾ, ਮੈਂ ਚੰਗੇ ਬੰਦੇ ਦੇ ਨਾਲ ਤੁਰਦਾ। ਮੈਂ ਪਾਰਟੀ ਜੁਆਇਨ ਨਹੀਂ ਕਰ ਸਕਦਾ। ਹਰ ਕੰਮ ਦੇ ਉੱਤੋਂ ਇਸ ਟਾਈਮ ਤੇ ਮੈਨੂੰ ਇਸ ਬੰਦੇ ਨੇ ਹਰਾਸਮੈਂਟ ਕਰ ਰਿਹਾ ਤੇ ਦਬਾਅ ਮੇਰੇ ਤੇ ਬਣਾਇਆ, ਮੈਂ ਕਿਸੇ ਤਰ੍ਹਾਂ ਪਾਰਟੀ ਛੱਡ ਕੇ ਤੇ ਆਪ ਪਾਰਟੀ ਜੁਆਇਨ ਕਰ ਲਵੇ। ਮੈਂ ਮਾਣਯੋਗ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਦਾ ਵਾਂ, ਆਪਦੇ ਹੱਥ 'ਚ ਇਸ ਟਾਈਮ ਪੰਜਾਬ ਦੀ ਸਾਰੀ ਤਾਕਤ ਆ। ਇਹ ਬੰਦਾ ਵੇਖੋ ਕਿਹੜੇ ਤਰੀਕੇ ਦੇ ਨਾਲ ਬੰਦਿਆਂ ਨੂੰ, ਸਾਡੇ ਸਰਪੰਚਾਂ ਨੂੰ
ਤੁਹਾਡਾ ਕੀ ਮਸਲਾ ਹੈ ਜਿਹੜਾ ਪੈਲੀ ਦਾ?
ਵੇਖੋ ਜੀ, ਪੈਲੀ ਦਾ ਕੋਈ ਮਸਲਾ ਨਹੀਂ ਹੈਗਾ, ਪੈਲੀ ਮੇਰੀ ਮਾਲਕੀ ਆ, ਸੁਪਰੀਮ ਕੋਰਟ ਦਾ ਮੇਰਾ ਸਟੇ ਆ। 1993 ਦਾ ਲਿਆ ਕੇ ਇੱਕ ਫੈਸਲਾ ਲਿਆ ਕੇ ਤੇ ਉਹਦੇ ਉੱਤੇ ਮੈਨੂੰ ਬਣਾ ਕੇ ਮੇਰੇ ਤੇ ਦਬਾਅ ਬਣਾ ਕੇ ਕਹਿੰਦਾ ਮੈਂ ਦਖਲ ਲੈਣਾ ਵਾ, ਜਿਹਦੇ ਵਾਸਤੇ ਮਾਣਯੋਗ ਸਾਡੇ ਬਲਾਕ ਦੇ ਤੇ ਸਾਡੇ ਉਹ ਮਾਲ ਮਹਿਕਮੇ ਦੇ ਅਫਸਰ ਆਏ ਆ ਦਖਲ ਲੈਣ ਵਾਸਤੇ, ਜਿਨ੍ਹਾਂ ਨੂੰ ਮੈਂ ਆਪਣੇ ਡਾਕੂਮੈਂਟ ਜਾਂ ਸਟੇ ਵਿਖਾ ਕੇ ਵੀ ਤਾਂ ਆਖਿਆ ਮੇਰੀ ਮਾਲਕੀ ਆ, ਬਿਲਕੁਲ ਨਹੀਂ ਇੱਥੇ।
ਇੱਧਰ ਵੇਖਿਓ ਜੀ। ਕਿੰਨਾ ਥਾਂ ਦੀ ਮਾਲਕੀ ਕਿੰਨਾ ਹੈ ਜੀ ਇਹ?
ਇਹ 46 ਕਨਾਲ 8 ਮਰਲੇ ਥਾਂ ਜੀ।
ਇਹ ਕਦੋਂ ਦਾ ਵਗਦਾ ਆ ਰਿਹਾ ਤੁਹਾਡੇ
ਇਹ ਮੇਰੇ ਕੋਲ ਮੇਰੇ ਪਿਓ ਦਾਦਿਆਂ ਤੋਂ ਵਗਦਾ ਆਉਣ ਡਿਆ ਜੀ। ਕੋਈ 40-50 ਮੇਰੀ ਸੰਭਾਲ ਤੋਂ ਪਹਿਲਾਂ ਦਾ ਵਗਦਾ ਆਉਣ ਡਿਆ ਵਾ ਜੀ ਸਾਡੇ ਕੋਲ। ਅੱਜ ਇਹ ਮੇਰੇ ਤੇ ਇੰਨਾ ਦਬਾਅ ਬਣਾ ਕੇ
ਕਿਸ ਚੀਜ਼ ਦਾ ਦਬਾਅ ਬਣਾਉਣ ਡੇ ਆ?
ਮੇਰੇ ਕੋਲ ਪੈਲੀ ਕੌਣ ਪਰਚਿਆਂ ਦਾ ਕਰ ਰਿਹਾ ਵਾ ਮੇਰੇ ਤੇ, ਮੈਂ ਪਰਚੇ ਕਰਾਉਂਗਾ ਤੇਰੇ ਉੱਤੇ, ਕਿਉਂ ਮੇਰੀ ਵਾਈਫ ਜਿਹੜੀ ਉਹ ਪਿੰਡ ਦੀ ਸਰਪੰਚ ਆ, ਉਹਦੇ ਵਿੱਚ ਵੀ ਇਹਨੇ ਜਾਅਲੀ ਮੈਨੂੰ ਚਿੱਠੀਆਂ ਕੱਢੀਆਂ ਵਾ, ਜਿਹਦੀਆਂ ਮੇਰੀਆਂ ਜੂਸੀਆਂ ਵੀ ਨਿਕਲ ਚੁੱਕੀਆਂ ਵਾ। ਕੁਝ ਮੇਰੇ ਕੰਮ ਲੀਗਲ ਤੌਰ ਤੇ ਹੋ ਚੁੱਕੇ ਆ, ਜਿਨ੍ਹਾਂ ਦੀਆਂ ਮਿੰਨਤੀਆਂ ਕਰਕੇ ਮੈਂ ਸਰਕਾਰ ਕੋਲ ਪੈਸਾ ਲੈਣਾ ਵਾ। ਉਹਦੇ ਬਾਰੇ ਵੀ ਸਾਰਾ ਮੈਂ ਸਰਕਾਰ ਨੂੰ ਵੀ ਜਾਣੂ ਕਰਾਇਆ, ਡੀਸੀ ਸਾਹਿਬ ਨੂੰ ਵੀ ਚਿੱਠੀ ਦਿੱਤੀ ਆ, ਮਾਨਯੋਗ ਡਾਇਰੈਕਟਰ ਸਾਹਿਬ ਨੂੰ ਮੈਂ ਚਿੱਠੀ ਕੱਢੀ ਆ। ਪਰ ਇਹ ਸਾਰੀਆਂ ਚੀਜ਼ਾਂ ਤੋਂ ਬਾਵਜੂਦ ਇਹਨੇ ਮੇਰੇ ਤੇ ਦਬਾਅ ਬਣਾਇਆ ਵਾ। ਮੈਂ ਕਾਂਗਰਸ ਪਾਰਟੀ ਤੋਂ ਤੈਨੂੰ ਛੁਡਾ ਕੇ ਮੈਂ ਆਪ ਪਾਰਟੀ ਜੁਆਇਨ ਕਰਾਉਣੀ ਆ, ਜਿਹਦੇ ਵਾਸਤੇ ਮੈਂ ਆਪਣੀ ਜ਼ਮੀਰ ਤੇ ਖੜਾ ਵਾਂ। ਮੈਂ ਐਵੇਂ ਪਾਰਟੀਆਂ ਦੇ ਦਲ ਬਦਲੂ ਬੰਦਾ ਨਹੀਂ ਹੈਗਾ। ਅੱਜ ਇੱਧਰੋਂ ਅੱਜ ਇਹ ਦਬਾਉਣਗੇ, ਭਲਕੇ ਕੋਈ ਕੰਬਲ ਵਾਲਾ ਆਜੂ, ਪਰਸੋਂ ਕੋਈ ਆਜੂਗਾ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਆ। ਮਾਨਯੋਗ ਸਰਕਾਰੀਆ ਸਾਹਿਬ ਨੇ ਮੈਨੂੰ ਬਹੁਤ ਵਡਿਆਈ ਦਿੱਤੀ ਸੀ, ਜਿਹਦੇ ਕਰਕੇ ਉਹਨਾਂ ਮੈਨੂੰ ਸਰਪੰਚ ਵੀ ਬਣਾਇਆ, ਚੇਅਰਮੈਨ ਵੀ ਬਣਾਇਆ ਸੀ। ਪਰ ਉਹਨਾਂ ਦੀ ਮੈਂ ਇਸ ਗੱਲ ਤੋਂ ਖੁਸ਼ ਹਾਂ ਸਰ, ਜਿੰਨਾ ਉਹਨਾਂ ਵਿਕਾਸ ਕੀਤਾ ਤੇ ਉਹ ਕਰਾਉਂਦੇ ਆ।
ਅੱਜ ਜਿਹੜੇ ਮਹਿਕਮੇ ਆਏ, ਇਹਨਾਂ ਕੀ ਕਿਹਾ, ਕੀ ਵੇਖ ਕੇ ਗਏ ਤੁਹਾਡੇ ਕੋਲ?
ਇਹਨਾਂ ਨੇ ਮੇਰੇ ਕੋਲ, ਮੈਂ ਮੌਕੇ ਦਾ ਆਪਣੇ ਡਾਕੂਮੈਂਟ ਵਿਖਾਏ ਆ ਜੀ ਇਹਨਾਂ ਨੂੰ। ਮੇਰੇ ਆ ਡਾਕੂਮੈਂਟ ਜੋ ਮੇਰੇ ਕੋਲ ਆ, ਮੇਰੇ ਕੋਲ ਪੈਲੀ ਦਾ ਰਜਿਸਟਰ ਹੀ ਨਹੀਂ ਬਣਦਾ, ਕਿਵੇਂ ਦਖਲ ਲੈ ਲੋਗੇ ਤੁਸੀਂ? ਉਹ ਮਾਨਯੋਗ ਗਰਦੌਰ ਸਾਹਿਬ, ਕਾਨੂੰਗੋ ਸਾਹਿਬ ਆਏ ਆ, ਉਹਨਾਂ ਨੇ ਕਾਗਜ਼ ਵੇਖ ਕੇ ਕਹਿੰਦੇ ਅਸੀਂ ਆਪਣੇ ਕਾਗਜ਼ਾਂ ਦੀ ਸਕਰੀਨ ਕਰ ਲੈਂਦੇ ਆ, ਠੀਕ ਆ, ਜੇ ਤੁਹਾਡੇ ਹੱਕ ਦੇ ਵਿੱਚ ਤੇ ਕੋਈ ਦਖਲ ਨਹੀਂ।
ਕੀ ਮੰਗ ਕਰਦੇ ਤੁਸੀਂ ਹੁਣ? ਕੀ ਕਿਸ ਤਰ੍ਹਾਂ?
ਅਸੀਂ ਚੋਣ ਕਮਿਸ਼ਨ ਤੋਂ ਇਹ ਮੰਗ ਕਰਦੇ ਆ, ਆਹ ਜਿਹੜਾ
ਪਹੁੰਚੇ ਜੇ ਤੇ ਕੀ
ਪਿੰਡ ਬਣੀ ਇਹਦੇ ਵਿੱਚ ਕੀ ਮਸਲਾ ਹੈ ਜੀ?
ਬਣੀ ਕਿ ਸਾਨੂੰ ਡੀਡੀਪੀਓ ਸਾਹਿਬ ਵੱਲੋਂ ਇੱਕ ਦਖਲ ਦੀ ਕਾਰਵਾਈ ਕਰਨ ਦਾ ਆਰਡਰ ਸੀਗਾ। ਇੱਥੇ ਮੌਕੇ ਤੇ ਆਏ ਆ ਤੇ ਸਰਦਾਰ ਹਰਭੇਜ ਸਿੰਘ ਹੁਣਾਂ ਨੇ, ਚੇਅਰਮੈਨ ਸਾਹਿਬ ਹੋਣਾਂ ਨੇ ਸਾਨੂੰ ਸੁਪਰੀਮ ਕੋਰਟ ਦੇ ਆਰਡਰ ਦੀ ਇੱਕ ਕਾਪੀ ਦਿੱਤੀ ਹੈ। ਉਹਦੇ ਮੁਤਾਬਕ ਅਸੀਂ ਅਫਸਰਾਂ ਨੂੰ ਲਿਖ ਦਿੱਤਾ ਕਿ ਜੋ ਅਫਸਰ ਸਾਨੂੰ ਹੁਕਮ ਦੇਣਗੇ, ਉਹਦੇ ਮੁਤਾਬਕ ਅਗਲੀ ਨੈਕਸਟ ਕਾਰਵਾਈ ਹੋਏਗੀ।
ਮਾਨਯੋਗ ਕਲੈਕਟਰ ਕਮ ਡੀਡੀਪੀਓ ਅੰਮ੍ਰਿਤਸਰ ਦੀ ਅਦਾਲਤ ਵੱਲੋਂ ਵੱਖ-ਵੱਖ ਗ੍ਰਾਮ ਪੰਚਾਇਤਾਂ ਦੇ ਦਖਲ ਵਾਰੰਟ ਤਹਿਸੀਲਦਾਰ ਲੋਪੋਕੇ ਦੇ ਨਾਮ ਤੇ ਜਾਰੀ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਗ੍ਰਾਮ ਪੰਚਾਇਤ ਵਣੀਕੇ ਦੀ ਜ਼ਮੀਨ ਦਾ ਦਖਲ ਲੈਣ ਲਈ ਮਾਲ ਮਹਿਕਮੇ ਵੱਲੋਂ ਮਿਤੀ 16/4/24 ਫਿਕਸ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਮਾਲ ਵਿਭਾਗ ਦੇ ਅਧਿਕਾਰੀ ਅਤੇ ਪ੍ਰਬੰਧਕ ਹੋਰ ਕਰਮਚਾਰੀ ਮੌਕੇ ਤੇ ਦਖਲ ਲੈਣ ਲਈ ਪਹੁੰਚੇ ਸਨ। ਨਜਾਇਜ਼ ਕਬਜ਼ੇ ਵੱਲੋਂ ਮੌਕੇ ਤੇ ਅਦਾਲਤ ਦਾ ਸਟੇ ਪੇਸ਼ ਕੀਤਾ ਗਿਆ ਸੀ, ਜਿਸ ਕਾਰਨ ਦਖਲ ਦੀ ਕਾਰਵਾਈ ਨਹੀਂ ਹੋ ਸਕੀ।